ਸੂਬੇ ਵਿੱਚ ਲੁਟੇਰਿਆਂ ਦੇ ਹੌਸਲੇ ਬੁਲੰਦ ਨਜ਼ਰ ਆ ਰਹੇ ਨੇ। ਤਾਜ਼ਾ ਮਾਮਲਾ ਲੁਧਿਆਣਾ ਦੇ ਸ਼ਹੀਦ ਭਗਤ ਸਿੰਘ ਨਗਰ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਇੱਕ ਨਟ ਬੋਲਟ ਬਣਾਉਣ ਵਾਲੇ ਕਾਰੋਬਾਰੀ ਦੇ ਘਰ ਨੂੰ ਲੁਟੇਰਿਆਂ ਨੇ ਨਿਸ਼ਾਨਾ ਬਣਾਇਆ। ਦੋ ਬਦਮਾਸ਼ ਘਰ ਵਿੱਚ ਵੜਦੇ ਨੇ, ਇਸ ਕਾਰੋਬਾਰੀ ਦੀ ਪਤਨੀ ਤੇ ਹਮਲਾ ਕਰ ਦਿੰਦੇ ਨੇ। ਪਹਿਲਾਂ ਚਾਕੂ ਨਾਲ ਡਰਾਇਆ ਜਾਂਦਾ ਹੈ, ਫਿਰ ਉਸ ਦਾ ਮੂੰਹ ਸਕਾਰਫ ਨਾਲ ਬੰਨ੍ਹ ਕੇ, ਉਸ ਦੇ ਹੱਥਾਂ ਨੂੰ ਬੰਨ੍ਹ ਕੇ ਉਸ ਨੂੰ ਸੋਫੇ ਤੇ ਸੁੱਟ ਦਿੱਤਾ ਗਿਆ, ਜਿਸ ਕਾਰਨ ਔਰਤ ਦੀ ਕਮਰ ਤੇ ਸੱਟ ਲੱਗ ਗਈ ਤੇ ਉਹ ਬੇਹੋਸ਼ ਹੋ ਗਈ। ਲੁਟੇਰਿਆਂ ਨੇ ਲਗਭਗ ਡੇਢ ਤੋਲਾ ਸੋਨਾ ਲੁੱਟ ਲਿਆ ਹੈ। ਪੁਲਿਸ ਨੇ ਔਰਤ ਤੋਂ ਪੁੱਛਗਿੱਛ ਕੀਤੀ ਤੇ ਘਟਨਾ ਸਮੇਂ ਸੀਸੀਟੀਵੀ ਬੰਦ ਸੀ, ਇਹ ਵੀ ਜਾਣਕਾਰੀ ਸਾਹਮਣੇ ਆਈ ਹੈ। ਔਰਤ ਨੇ ਇਹ ਵੀ ਦੱਸਿਆ ਕਿ ਲੁਟੇਰਿਆਂ ਦੇ ਜਾਣ ਤੋਂ ਬਾਅਦ ਉਹ ਬਹੁਤ ਮੁਸ਼ਕਲ ਨਾਲ ਆਪਣੇ ਪਤੀ ਕੋਲ ਪਹੁੰਚੀ ਤੇ ਉਸ ਨੂੰ ਪੂਰੀ ਘਟਨਾ ਬਾਰੇ ਜਾਣਕਾਰੀ ਦਿੱਤੀ। ਦੂਜੇ ਪਾਸੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਫਿਲਹਾਲ ਇਸ ਮਾਮਲੇ ਨੂੰ ਅਧਿਕਾਰੀ ਸ਼ੱਕੀ ਸਮਝ ਰਹੇ ਨੇ। ਪੁਲਿਸ ਮੁਤਾਬਕ ਜੇਕਰ ਮਾਮਲੇ ਵਿੱਚ ਕੋਈ ਸੱਚਾਈ ਹੈ ਤਾਂ ਮੁਲਜ਼ਮਾਂ ਨੂੰ ਜਲਦ ਫੜ ਲਿਆ ਜਾਵੇਗਾ। ਪੁਲਿਸ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਹੈ।
ਵਾਕਿਆ ਕੀ ਹੋਇਆ ਜੀ?
ਮੈਂ ਸਵੇਰੇ ਸਾਢੇ ਚਾਰ ਵਜੇ ਬਾਹਰ ਦਰਵਾਜ਼ਾ ਖੋਲ੍ਹ ਕੇ ਬੱਤੀ ਬੰਦ ਕਰਨ ਗਈ ਹਾਂ ਤੇ ਪਿੱਛੋਂ ਦੀ ਦੋ ਬੰਦਿਆਂ ਨੇ ਅਟੈਕ ਕੀਤਾ ਮੇਰੇ ਉੱਤੇ ਤੇ ਇਹ ਚੁੰਨੀ ਨਾਲ ਮੇਰਾ ਮੂੰਹ ਬੰਦ ਕਰ ਦਿੱਤਾ ਤੇ ਇਹ ਅੰਦਰ ਲੈ ਕੇ ਆਏ ਨੇ, ਅੰਦਰ ਸੋਫੇ ਤੇ ਸੱਟਿਆ ਨੇ ਤੇ ਫਿਰ ਮੇਰੇ ਹੱਥ ਬੰਨ ਦਿੱਤੇ ਨੇ ਔਰ ਉਹਦੇ ਬਾਅਦ ਮੈਨੂੰ ਹੋਸ਼ ਨਹੀਂ ਸੀ ਕਿ ਕੀ ਉਹਨਾਂ ਨੇ ਕੀਤਾ ਕੀ ਨਹੀਂ।
ਹੂੰ ਹੂੰ ਠੀਕ ਹੈ। ਕੀ ਕੋਈ ਹਥਿਆਰ ਹਥਿਊਰ ਹੈਗਾ ਸੀ ਉਹਨਾਂ ਕੋਲ?
ਹਾਂ, ਚੱਕੂ ਹੈਗਾ ਸੀ ਉਹਨਾਂ ਕੋਲ।
ਚਾਕੂ ਹੈਗਾ ਸੀ।
ਹਾਂ।
ਤੇ ਕਿੰਨੇ ਜਣੇ ਸੀ?
ਦੋ ਬੰਦੇ ਸੀ।
ਦੋ ਬੰਦੇ ਸੀ।
ਹਾਂਜੀ।
ਤੇ ਕੋਈ ਆਪਣਾ ਕੋਈ ਸਮਾਨ ਸਮੂਨ ਲੈ ਗਏ?
ਅੰਦਰੋਂ ਕੈਸ਼, ਮੇਰੀ ਵਾਲੀਆਂ, ਮੁੰਦਰੀਆਂ ਦੋ।
ਜੀ। ਜਿਹੜੀ ਵਾਲੀਆਂ ਪਾਈਆਂ ਹੋਈਆਂ ਸੀ ਤੁਸੀਂ, ਉਹ ਵੀ ਲਾਤੀਆਂ?
ਹਾਂਜੀ ਹਾਂਜੀ ਹਾਂ।
ਠੀਕ ਹੈ। ਤੇ ਉਹ ਕੈਸ਼ ਕਿੰਨਾ ਕੁ ਸੀ?
ਪੰਜ ਲੱਖ ਰੁਪਏ ਦਾ ਸੀ। ਹਾਂ ਹਾਂ।
ਅੱਛਾ, ਪੰਜ ਲੱਖ ਰੁਪਏ ਸੀ। ਤੇ ਗੋਲਡ ਕਿੰਨਾ ਸੀ?
ਗੋਲਡ ਡੇਢ ਤੋਲੇ ਤੱਕ ਦਾ ਹੋਏਗਾ, ਦੋ ਮੁੰਦਰੀਆਂ ਹੈਗੀਆਂ ਸੀ।
ਜਾਂ ਕੰਨ ਦੋ ਮੁੰਦਰੀਆਂ ਨਾ, ਤੇ ਹੋਰ ਕੁਝ ਨਹੀਂ ਲੈ ਗਏ ਉਹ?
ਹਾਂ। ਨਹੀਂ, ਬਸ।
ਤੇ ਕੋਈ ਮ- ਮਾਰ ਪਿੱਟ ਤੇ ਨਹੀਂ ਕੀਤੀ? ਬਸ ਕੱਲਾ ਬੰਨਿਆ ਸੀ ਤੁਹਾਨੂੰ?
ਨਹੀਂ ਨਹੀਂ, ਕੁਛ ਨਹੀਂ। ਹਾਂ, ਖਾਲੀ ਬੰਦ।
ਕਿਵੇਂ ਕਿਵੇਂ ਬੰਨਿਆ ਹੋਇਆ ਸੀ ਤੁਹਾਨੂੰ?
ਹਾਂਜੀ। ਇਹ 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 ਰੁਮਾਲ ਨਾਲ ਮੇਰੇ ਹੱਥ ਬੰਨੇ ਹੋਏ ਸੀ, ਦੋਨੋਂ ਹੱਥ ਬੰਨ ਦਿੱਤੇ ਸੀ।
ਕਿਵੇਂ ਬੰਨਿਆ ਹੋਇਆ ਸੀ? ਅੱਛਾ, ਦੋਨੋਂ ਹੱਥ। ਠੀਕ ਹੈ ਜੀ।
ਹਾਂ।
ਤੇ ਮੂੰਹ?
ਮੂੰਹ ਇਹ ਰੁਮਾਲ ਨਾਲ, ਨੀਲੇ ਵਾਲੇ ਨਾਲ ਪੂਰਾ ਮੂੰਹ ਬੰਨ ਦਿੱਤਾ ਸੀ।
ਤੇ ਤੁਸੀਂ ਕੋਈ ਰੋਲਾ ਰੂਲਾ ਕੁਝ ਨਹੀਂ ਪਾ ਸਕੇ ਨਾ?
ਉਹ ਇੱਕਦਮ ਤੋਂ ਉਹਨਾਂ ਨੇ ਪਿੱਛੋਂ ਦੀ ਮੇਰੇ ਉੱਤੇ ਅਟੈਕ ਕੀਤਾ ਨਾ, ਮਨ ਬੋਲਣ ਦਾ ਮੌਕਾ ਹੀ ਨਹੀਂ ਦਿੱਤਾ।
ਅੱਛਾ ਅੱਛਾ। ਤੁਹਾਨੂੰ ਫਿਰ ਕੀ ਕੀਤਾ ਉਹਨਾਂ ਨੇ ਚੱਕ ਕੇ? ਅ, ਹੂੰ
ਅੰਦਰ ਲੈ ਆਏ ਨਾ, ਸੋਫੇ ਤੇ ਸਟਿਆ ਨੇ, ਇੱਕਦਮ ਤੋਂ ਧੱਕਾ ਮਾਰਿਆ ਨੇ ਤੇ ਮੈਂ ਉਹ ਨੀਚੇ ਗਿਰੀ ਹਾਂ ਤੇ ਮੇਰੇ ਬੈਕ ਤੇ ਲੱਗੀ ਹੈ ਤੇ ਮੈਂ ਉੱਥੇ ਹੀ, ਮੈਨੂੰ ਫਿਰ ਹੋਸ਼ ਨਹੀਂ ਸੀ ਉਹਦੇ ਬਾਅਦ।
ਠੀਕ ਹੈ। ਤੇ ਘਰ ਦੇ ਮੈਂਬਰ ਸਾਰੇ ਘਰੇ ਹੀ ਸੀ?
ਹਾਂ, ਸਾਰੇ ਘਰੇ ਹੀ ਸੀ, ਆਪਣੇ ਆਪਣੇ ਕਮਰੇ ਸੁੱਤੇ ਹੋਏ ਸੀ।
ਸਭ ਆਪਣੇ ਆਪਣੇ ਕਮਰੇ 'ਚ ਸੀ? ਤੇ ਤੁਸੀਂ ਸਵੇਰੇ ਕਿੰਨੇ ਵਜੇ ਉੱਠੇ ਹੋ?
ਮੈਂ ਸਵੇਰੇ ਚਾਰ ਵਜੇ ਉੱਠ ਜਾਂਦੀ ਹਾਂ, ਪਾਠ ਕਰਨੀ ਆ, ਮੇਰਾ ਰੋਜ਼ ਦਾ ਰੂਟੀਨ ਹੈ।
ਹੂੰ ਠੀਕ ਹੈ।
ਚਾਰ ਵਜੇ ਪੰਜ ਵਜੇ ਉੱਠ ਕੇ ਰੋਜ਼ ਦਾ ਰੂਟੀਨ ਹੈ ਮੇਰਾ।
ਠੀਕ ਹੈ, ਠੀਕ ਹੈ। ਤੇ ਹੁਣ ਆਪਣਾ ਆਪਣਾ ਏਰੀਆ ਕਿਹੜਾ ਪੈਂਦਾ ਹੈ ਤੁਹਾਡਾ?
ਇਹ ਭਗਤ ਸਿੰਘ ਨਗਰ।
ਭਗਤ ਸਿੰਘ ਨਗਰ ਜਾਂ ਸ਼ਹੀਦ ਭਗਤ ਸਿੰਘ ਨਗਰ? ਸ਼ਹੀਦ ਭਗਤ ਸਿੰਘ ਨਗਰ, ਸੋਰੀ, ਇਹ ਸ਼ਹੀਦ ਭਗਤ ਸਿੰਘ ਨਗਰ ਹੈ।
ਸ਼ਹੀਦ ਸ਼ਹੀਦ ਭਗਤ
ਤੇ ਇੱਥੇ ਪੁਲਿਸ ਚੌਂਕੀ ਤੁਹਾਨੂੰ ਇਹ ਪੈਂਦੀ ਹੈ ਬਸੰਤ।
ਹਾਂ।
ਠੀਕ ਹੈ। ਤੇ ਕੋਈ ਅ, ਅ, ਪੁਲਿਸ ਨੂੰ ਫੋਨ ਕੀਤਾ ਫਿਰ ਤੁਸੀਂ?
ਹਾਂਜੀ ਹਾਂਜੀ। ਫਿਰ ਮੈਂ ਹਸਬੰਡ
ਤੇ ਤੁਸੀਂ ਕਿਵੇਂ ਹੱਥ ਹੱਥ ਕਿਵੇਂ ਖੋਲੇ?
ਮੈਂ ਥੋੜੀ ਦੇਰ ਮਨ ਪੰਦਰਾਂ ਵੀਹ ਮਿੰਟ ਬਾਅਦ ਜਦੋਂ ਥੋੜਾ ਹੋਸ਼ ਆਇਆ ਤੇ ਮੈਂ ਫਿਰ ਕਿਸੇ ਤਰ੍ਹਾਂ ਅੰਦਰ ਆਪਣੇ ਕਮਰੇ 'ਚ ਆਈ, ਆਪਣੇ ਹਸਬੰਡ ਨੂੰ ਬੁਲਾਇਆ ਤੇ ਉਹਨਾਂ ਨੇ ਫਿਰ ਮੇਰਾ ਹੱਥ ਔਰ ਮੂੰਹ ਖੋਲ੍ਹਿਆ ਤੇ ਫਿਰ ਥੋੜਾ ਮੈਨੂੰ ਕਹਿ ਹੱਥ ਤੇ ਖੁੱਲਦੇ ਨਹੀਂ ਪਿਆ ਸੀ, ਇੰਨੀ ਤੇਜ਼ ਬਣਿਆ ਸੀ, ਕੈਂਚੀ ਨਾਲ ਕੱਟਣਾ ਪਿਆ ਇਹਨੂੰ।
ਠੀਕ ਹੈ। ਹੂੰ ਓਕੇ ਓਕੇ।
ਤੇ ਫਿਰ ਉਹਦੇ ਬਾਅਦ ਮੂੰਹ ਵੀ ਖੋਲ੍ਹਿਆ ਨੇ ਤੇ ਫਿਰ ਥੋੜਾ ਮੈਨੂੰ ਥੋੜੀ ਦੇਰ ਬਾਅਦ ਜਦ ਮੇਰਾ ਬਿਲਕੁਲ ਸਾਹ ਆਣਾ, ਨਹੀਂ ਨਹੀਂ ਮਾਰਿਆ।
ਕੋਈ ਮਾਰਿਆ ਮੁਰਿਆ ਨਹੀਂ ਉਹਨਾਂ ਨੇ?